ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਲੇ ਜ਼ਖਮਾਂ ਦੇ ਉੱਤੇ ਇੱਕ ਹੋਰ ਲੂਣ ਭੁੱਕਿਆ ਯੂਪੀ ਦੀ ਸਰਕਾਰ ਨੇ, ਯੂਪੀ ਪੁਲਿਸ ਨੇ। ਹੁਣੇ ਹੁਣੇ ਪਤਾ ਲੱਗਿਆ ਕਿ ਸਰਦਾਰ ਗੁਰਨਾਮ ਸਿੰਘ ਚੜੂਨੀ ਨੂੰ ਯੂਪੀ ਤੋਂ ਗ੍ਰਿਫਤਾਰ ਕਰ ਲਿਆ ਗਿਆ, ਮੇਰਠ ਤੋਂ। ਸੋ ਮੈਂ ਸਭ ਤੋਂ ਪਹਿਲਾਂ ਅਪੀਲ ਕਰਦਾ ਸਾਂਝੇ ਕਿਸਾਨ ਮੋਰਚੇ ਦੇ ਆਗੂਆਂ ਨੂੰ ਕਿ ਫੌਰੀ ਐਕਸ਼ਨ ਕਰਨਾ ਚਾਹੀਦਾ, ਫੌਰੀ ਕਾਰਵਾਈ ਕਰਨੀ ਚਾਹੀਦੀ ਆ, ਤਾਂ ਕਿ ਦੋ ਘੰਟਿਆਂ ਦੇ ਵਿੱਚ ਵਿੱਚ ਸਮਾਂ ਦਿਓ ਕਿ ਦੋ ਘੰਟਿਆਂ ਦੇ ਵਿੱਚ ਵਿੱਚ ਗੁਰਨਾਮ ਸਿੰਘ ਚੜੂਨੀ ਨੂੰ ਛੱਡਿਆ ਜਾਵੇ। ਜੇ ਨਹੀਂ ਛੱਡਿਆ ਜਾਂਦਾ ਤਾਂ ਕੋਈ ਸਖਤ ਐਕਸ਼ਨ ਲੈ ਕੇ ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ। ਦੂਜੀ ਮੈਂ ਭਰਾਵੋ, ਯੂਪੀ ਵਾਲਿਓ, ਹਰਿਆਣੇ ਵਾਲਿਓ, ਪੰਜਾਬ ਵਾਲੇ, ਤੁਹਾਨੂੰ ਵੀ ਕਹਿਣਾ ਚਾਹੁੰਦਾ, ਜੇ ਗੁਰਨਾਮ ਸਿੰਘ ਚੜੂਨੀ ਨੂੰ ਨਹੀਂ ਛੱਡਿਆ ਜਾਂਦਾ, ਦੋ ਘੰਟੇ ਦਾ ਸਮਾਂ, ਫਿਰ ਤਿਆਰੀਆਂ ਖਿੱਚ ਲਓ ਮਿੱਤਰੋ। ਫਿਰ ਘਰਾਂ 'ਚ ਨਹੀਂ ਬੈਠਣਾ, ਫਿਰ ਸੜਕਾਂ ਤੇ ਆ ਜਾਓ। ਫਿਰ ਐ ਨਹੀਂ ਕੰਮ ਲੋਟ ਆਉਣਾ, ਇਕੱਲੇ ਇਕੱਲੇ ਨੂੰ ਬੰਦੇ ਨੂੰ ਚੱਕ ਕੇ ਅੰਦਰ ਸੁੱਟ ਦੇਣਗੇ ਤੇ ਮੋਰਚਾ ਆਪਣਾ ਖੰਡਿਆ ਦੇਣਗੇ। ਸੋ ਸਰਕਾਰ ਦੀਆਂ ਚਾਲਾਂ ਵੀ ਇਹੀ ਨੇ, ਕਦੇ ਸਾਡੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਕੇ ਮਾਰ ਦਿੱਤਾ ਜਾਂਦਾ, ਕਦੇ ਸਾਡੇ ਆਗੂਆਂ ਨੂੰ ਫੜ ਕੇ ਜਲੀਲ ਕੀਤਾ ਜਾਂਦਾ, ਜੇਲ੍ਹਾਂ 'ਚ ਡੱਕ ਦਿੱਤਾ ਜਾਂਦਾ। ਸੋ ਹੁਣ ਇਹ ਬਹੁਤਾ ਸਮਾਂ ਨਹੀਂ ਰਿਹਾ। ਸੋ ਆਜੋ ਮੇਰਾ ਵੀਰ, ਆਹ ਸੁਨੇਹਾ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਕਿ ਪਤਾ ਲੱਗ ਸਕੇ। ਤੇ ਮੈਂ ਹਰਿਆਣੇ ਵੱਲੋਂ ਤਿਆਰ ਰਹੋ ਯੋਧਿਓ, ਤੁਸੀਂ ਪਹਿਲਾਂ ਵੀ ਨਹੀਂ ਪਿੱਛੇ ਹਟੇ, ਪਿੱਛੇ ਹੁਣ ਵੀ ਨਹੀਂ ਹਟਣਾ। ਤੁਹਾਡੇ ਪ੍ਰਧਾਨ ਨੂੰ ਗ੍ਰਿਫਤਾਰ ਕੀਤਾ ਯੂਪੀ ਪੁਲਿਸ ਨੇ, ਯੂਪੀ ਸਰਕਾਰ ਨੇ। ਤੇ ਮੈਂ ਕਿਸਾਨ ਆਗੂਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਹੁਣ ਤੁਹਾਡੇ ਨਾਲ ਗੱਲਾਂ ਵੀ ਕਿ ਹੁਣ ਤੁਹਾਡੇ ਨਾਲ ਗੱਲਾਂ ਵੀ ਹੋਈਆਂ ਦੋ ਚਾਰ ਆਗੂਆਂ ਦੇ ਨਾਲ। ਹੁਣ ਇਹ ਨਾ ਕਹੀ ਜਾ ਵੀ ਮੈਂ ਟੈਲੀਵਿਜ਼ਨ ਉੱਤੇ ਡਿਬੇਟ 'ਚ ਬੈਠਾ ਤੇ ਮੈਂ ਇੱਥੇ ਬੈਠਾ, ਉੱਥੇ ਬੈਠਾ। ਉਹ ਸਾਰਾ ਕੁਝ ਛੱਡ ਕੇ ਸਾਨੂੰ ਗੁਰਨਾਮ ਸਿੰਘ ਚੜੂਨੀ ਨਾਲ ਖੜਨਾ ਚਾਹੀਦਾ, ਕਿਉਂਕਿ ਉਹ ਨਿਧੜਕ ਯੋਧਾ ਹੈ ਇਸ ਮੋਰਚੇ ਦਾ। ਸੋ ਆਓ ਇਕੱਠੇ, ਤੁਹਾਨੂੰ ਦੋ ਘੰਟਿਆਂ ਦੇ ਅੰਦਰ ਅੰਦਰ ਦੱਸਦੇ ਆਂ ਕਿ ਅਗਲੀ ਕਾਰਵਾਈ ਆਪਾਂ ਕੀ ਕਰਨੀ ਆ। ਉਦੋਂ ਭਰਾਵੋ ਘਰੇ ਨਾ ਬੈਠੇ ਰਹੋ, ਉਦੋਂ ਵੀ ਹੀਰਾਂ ਘੱਤ ਦਿਓ, ਉਦੋਂ ਚਾਲੇ ਪਾ ਦਿਓ। ਇਹ ਨਾ ਹੋਵੇ ਕਦੇ ਕੱਲ ਨੂੰ ਚੱਕ ਕੇ ਪਰਚੇ ਪਹਿਲਾਂ ਹੀ ਗੁਰਨਾਮ ਸਿੰਘ ਤੇ ਬਹੁਤ ਹੈ ਤੇ ਗ੍ਰਿਫਤਾਰੀ ਪਾ ਕੇ ਕਿਸੇ ਪਰਚੇ ਦੇ ਵਿੱਚ ਜੇਲ੍ਹ ਸਿੱਟ ਦੇਣ। ਸੋ ਆਓ ਮੇਰਾ ਵੀਰ, ਇਕੱਠੇ ਹੋ ਕੇ ਆਪਾਂ, ਇਹ ਵੀ ਸਾਡੇ ਵਕਾਰ ਦਾ ਸਵਾਲ ਹੈ, ਸਾਡੀ ਇੱਜ਼ਤ ਦਾ ਸਵਾਲ ਹੈ ਕਿ ਸਾਡਾ ਇੱਕ ਕਿਸਾਨ ਮੋਰਚੇ ਦਾ ਆਗੂ ਅੰਦਰ ਜਾਵੇ ਤਾਂ ਸਾਡੇ ਸਾਰਿਆਂ ਲਈ ਸ਼ਰਮ ਵਾਲੀ ਗੱਲ ਹੈ ਇਹ ਭਰਾਵੋ। ਆਓ ਦੇਖਦੇ ਹਾਂ ਦੋ ਘੰਟੇ ਕੀ ਕਰਦੀ ਹੈ ਯੂਪੀ ਸਰਕਾਰ, ਯੂਪੀ ਪੁਲਿਸ, ਨਹੀਂ ਫਿਰ ਅਗਲਾ ਅਗਲੀ ਕਾਰਵਾਈ ਲਈ ਤਿਆਰ ਰਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।